ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ।
ਜਿਵੇਂ ਪੁਰਾਤਨ ਸਮੇਂ ਦੇ ਵਿੱਚ ਜਿਹੜੇ ਵਣਜਾਰੇ ਲੋਕ ਸਨ, ਅੱਜ ਕੱਲ੍ਹ ਵੀ ਕਹਿ ਲਈਏ ਤੇਜ਼ ਸਮੇਂ ਵਿੱਚ ਵਪਾਰੀ ਲੋਕ ਇੱਕ ਇਲਾਕੇ ਤੋਂ ਦੂਜੇ ਇਲਾਕੇ ਵਿੱਚ ਵਪਾਰ ਕਰਨ ਵਾਸਤੇ ਜਾਂਦੇ ਨੇ, ਉੱਥੇ ਸਦਾ ਲਈ ਰਹਿਣ ਵਾਸਤੇ ਨਹੀਂ ਜਾਂਦੇ, ਵਪਾਰ ਕਰਕੇ ਉਹਨਾਂ ਨੇ ਵਾਪਸ ਵੀ ਮੁੜਨਾ ਹੁੰਦਾ ਹੈ। ਇਵੇਂ ਇਹ ਜੀਵ ਵਣਜਾਰਾ ਹੈ। ਸੰਸਾਰ ਰੂਪੀ ਬਾਜ਼ਾਰ ਵਿੱਚ, ਪਰਦੇਸ ਵਿੱਚ ਇਹ ਜੀਵ ਰੂਪੀ ਵਣਜਾਰਾ ਆਇਆ ਹੋਇਆ ਹੈ। ਵਣਜ ਕਰਨਾ ਹੈ ਪ੍ਰਮਾਤਮਾ ਦੇ ਨਾਮ ਦਾ ਤੇ ਵਾਪਸ ਆਪਣੇ ਘਰ ਪਰਲੋਕ ਨੂੰ ਮੁੜਨਾ ਹੈ। ਇਉਂ ਜੀਵ ਰੂਪ ਵਣਜਾਰੇ ਨੂੰ ਸਮਝਾਉਂਦਿਆਂ ਹੋਇਆਂ ਸਤਿਗੁਰੂ ਜੀ ਵਣਜਾਰਾ ਨਾਮ ਹੇਠ ਇਹ ਬਾਣੀ ਉਚਾਰਨ ਕਰਦੇ ਹਨ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਧ ਸੰਗਤ ਜੀਓ, ਇੱਕ ਇੱਥੇ ਮੰਗਲਾਚਰਨ ਆਇਆ ਹੈ, ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ। ਆਮ ਆਉਂਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਤੇ ਜਾਂ ਇੱਕ ਓੰਕਾਰ ਤੋਂ ਲੈ ਕੇ ਮਹਾਮੰਤਰ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਮੰਗਲਾਚਰਨ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਆਉਂਦੇ ਨੇ। ਇੱਥੇ ਜਿਹੜਾ ਇੱਕ ਵੱਖਰੇ ਕਿਸਮ ਦਾ ਮੰਗਲਾਚਰਨ ਆਇਆ, ਇੱਕ ਓੰਕਾਰ ਸਤਨਾਮ ਗੁਰ ਪ੍ਰਸਾਦ, ਇਹਨੂੰ ਕਹਿੰਦੇ ਦਸਾਂ ਅੱਖਰਾਂ ਵਾਲਾ ਇਹ ਮੰਤਰ ਹੈ। ਸਾਧ ਸੰਗਤ ਜੀ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਦੋ ਵਾਰ ਸਿਰਫ ਆਉਣਾ ਮੰਗਲਾਚਰਨ ਹੈ। ਇੱਕ ਤਾਂ ਇੱਥੇ ਆ ਗਿਆ ਇਕਾਸੀ ਅੰਗ ਤੇ ਇਕਾਸੀ,
ਹਾਂਜੀ।
ਇੱਕ ਆਉਣਾ ਹੈ ਅੱਗੇ ਬਿਹਾਗੜਾ ਰਾਗ ਵਿੱਚ ਪੰਜ ਸੌ ਚੁਤਾਲੀ ਅੰਗ ਤੇ ਇਹ ਮੰਗਲਾਚਰਨ ਆਉਣਾ ਹੈ। ਤੇ ਪਿੱਛੇ ਜਿਹੜੀ ਆਪਾਂ ਬਾਣੀ ਉਹ ਛੰਦ ਚੱਲ ਰਹੀ ਡੱਖਣਾ, ਉਹ ਡੱਖਣਾ ਇੱਕ ਛੰਦ ਦੀ ਚਾਲ ਹੈ। ਇਹ ਵੀ ਲਿਖਿਆ ਨਾਲ ਨਾਲ ਸਾਨੂੰ ਜਿੱਥੇ ਗੁਰਬਾਣੀ ਪੜ੍ਹਨੀ, ਨਾਲ ਨਾਲ ਇਤਿਹਾਸ ਦਾ ਅਭਿਆਸ ਕਰਨਾ ਪੈਂਦਾ, ਗੁਰੂ ਕੇ ਇਤਿਹਾਸ ਦਾ। ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਜਾਂ ਗੁਰੂ ਪਾਤਸ਼ਾਹ ਦੇ ਚਰਨਾਂ, ਜਦੋਂ ਦੱਖਣ ਦੀ ਸੰਗਤ ਆਈ ਨਾ, ਦੱਖਣ ਨਨਕਾਣਾ ਸਾਹਿਬ ਤੋਂ ਉਧਰਲੇ ਦੱਖਣ ਦਾ ਪਾਸਾ ਹਿੱਸਾ, ਉਹ ਸੰਗਤ ਆਈ, ਉਹਨਾਂ ਸੰਗਤਾਂ ਪ੍ਰਤੀ ਉਹੋ ਜਿਹਾ ਉਪਦੇਸ਼ ਮਹਾਰਾਜ ਨੇ ਦਿੱਤਾ ਉਹ ਬੋਲੀ ਵਿੱਚ। ਤੇ ਹੁਣ ਆਇਆ ਹੈ ਵਣਜਾਰਾ, ਸ੍ਰੀ ਰਾਗ ਮਹੱਲਾ ਚੌਥਾ ਵਣਜਾਰਾ। ਇੱਕ ਵਣਜਾਰਾ ਸਿੱਖ ਆਇਆ, ਪਾਤਸ਼ਾਹ ਮਹਾਰਾਜ ਜੀ ਉਹਨੂੰ ਉਪਦੇਸ਼ ਦਿੰਦੇ ਨੇ, ਅਥਵਾ ਸਾਨੂੰ ਸਾਰਿਆਂ ਨੂੰ ਹੀ, ਅਸੀਂ ਵਣਜਾਰਾ ਹੀ ਨਾ, ਆਉਂਦਾ ਨਾ ਸ਼ਬਦ, ਵਣਜ ਕਰੋ ਵਣਜਾਰਿਓ ਵਖਰ ਲਿਓ ਸੰਭਾਲ।
ਵੱਖਰ ਲਿਓ।
ਇਸ ਕਰਕੇ ਅਸੀਂ ਸਾਰੇ ਵਣਜਾਰੇ ਹਾਂ।
ਇਹ ਬੇਨਤੀਆਂ ਨੇ, ਨੋਟ ਕਰੀ ਚੱਲਿਓ ਨਾਲ ਨਾਲ ਜੀ।
ਹਾਂਜੀ, ਜਿਵੇਂ ਮਹਾਂਪੁਰਖਾਂ ਨੇ ਦੱਸਿਆ ਤੋ ਇਹ ਦੋ ਵਾਰੀ ਇਹ ਮੰਗਲ ਆਉਂਦਾ ਹੈ ਤੇ ਅੱਠ ਵਾਰੀ ਮੰਗਲ ਆਉਂਦਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ, ਤੇ ਪੰਜ ਸੌ ਤੇਈ ਵਾਰ ਆਉਂਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਹਾਂਜੀ।
ਇਹ ਸ਼ਬਦ ਸਾਧ ਸੰਗਤ ਜੀ ਹੋਰ ਧਿਆਨ ਦੇਣ ਯੋਗ ਇਸ ਕਰਕੇ ਹੈ ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਦੇ ਵਿੱਚ ਇੱਕ ਇਹੋ ਹੀ ਸ਼ਬਦ ਹੈ ਜਿਹਦੇ ਵਿੱਚ ਛੇ ਵਾਰੀ ਰਹਾਉ ਪਦ ਆਵੇਗਾ, ਨਹੀਂ ਤੇ ਬਾਕੀ ਕਿਤੇ ਦੋ, ਕਿਤੇ ਤਿੰਨ ਜਾਂ ਚਾਰ ਹੱਦ ਇੱਥੇ ਹੈ, ਪਰ ਇਹ ਸ਼ਬਦ ਜਿਹੜਾ ਹੈ ਇਹਦੇ ਵਿੱਚ ਸਤਿਗੁਰ ਮਹਾਰਾਜ ਜੀ ਛੇ ਵਾਰੀ ਰਹਾਉ ਵਰਤਣਗੇ। ਤੇ ਇਸ ਵਾਰ ਕਰਕੇ ਇਹ ਸ਼ਬਦ ਵੱਲ ਧਿਆਨ ਦੇਣਾ ਹੈ। ਤੇ ਇਹ ਇੱਕ ਸਾਡਾ ਸਵਾਲ ਵੀ ਹੈ, ਆਪਾਂ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨ ਵਾਸਤੇ ਇਹੋ ਜਿਹੇ ਸਵਾਲ ਬਣਾਈਏ ਵੀ ਗੁਰਬਾਣੀ ਦੇ ਜਪਜੀ ਸਾਹਿਬ ਦੇ ਵਿੱਚ ਨਾਨਕ ਪਦ ਕਿੰਨ ਕਿੰਨੀ ਵਾਰੀ ਆਉਂਦਾ, ਜਪਜੀ ਸਾਹਿਬ ਦੇ ਵਿੱਚ ਕਿੰਨੀਆਂ ਪੌੜੀਆਂ ਜਿਹਦੇ ਵਿੱਚ ਨਾਨਕ ਨਹੀਂ ਆਉਂਦਾ, ਜਪਜੀ ਸਾਹਿਬ 'ਚ ਕਿਹੜੀਆਂ ਪੌੜੀਆਂ ਜਿਨ੍ਹਾਂ 'ਚ ਦੋ ਵਾਰੀ ਨਾਨਕ ਪਦ ਆਉਂਦਾ, ਜਪਜੀ ਸਾਹਿਬ ਦੇ ਵਿੱਚ ਚਾਰ ਪੱਪੇ ਅੱਖਰ ਕਿੱਥੇ ਇਕੱਠੇ ਹੁੰਦੇ ਨੇ। ਇਸੇ ਤਰ੍ਹਾਂ ਇਹ ਸ਼ਬਦ ਵੀ ਇੱਕ ਸਵਾਲ ਹੈ ਕਿ ਐਸਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਕਿਹੜਾ ਸ਼ਬਦ ਹੈ ਜਿਹਦੇ ਵਿੱਚ ਛੇ ਵਾਰੀ ਰਹਾਉ ਆਉਂਦਾ ਹੈ। ਤੋ ਇਹ ਆਪਾਂ ਸਾਧ ਸੰਗਤ ਜੀ ਨੋਟ ਕਰੀਏ, ਇਹਦੇ ਨਾਲ ਸਾਡੇ ਬੱਚਿਆਂ ਦੀ ਦਿਮਾਗ ਦੀ ਕਸਰਤ ਵੀ ਹੁੰਦੀ ਹੈ ਤੇ ਨਾਲੇ ਬਾਣੀ ਦੇ ਨਾਲ ਜੁੜੇ ਰਹਿੰਦੇ ਨੇ। ਸ਼ਬਦ ਸਰਵਣ ਕਰੀਏ। ਹਾਂਜੀ, ਅੱਗੇ ਪੜ੍ਹ।
ਹਰ ਹਰ ਉਤਮ ਨਾਮ ਹੈ, ਜਿਨ ਸਿਰਿਆ ਸਭ ਕੋਇ ਜੀਉ। ਹਰ ਜੀਅ ਸਭੇ ਪ੍ਰਤਪਾਲਦਾ, ਘਟ ਘਟ ਰਮਈਆ ਸੋਇ। ਸੋ ਹਰ ਸਦਾ ਧਿਆਈਐ, ਤਿਸ ਬਿਨ ਅਵਰ ਨਾ ਕੋਇ। ਜੋ ਮੋਹਿ ਮਾਇਆ ਚਿਤ ਲਾਏ ਦੇ, ਸੇ ਛੋਡ ਚੱਲੇ ਦੁਖ ਰੋਏ। ਜਨ ਨਾਨਕ ਨਾਮ ਧਿਆਇਆ, ਹਰ ਅੰਤ ਸਖਾਈ ਹੋਏ। ਮੈਂ ਹਰ ਬਿਨ ਅਵਰ ਨਾ ਕੋਇ, ਹਰ ਗੁਰ ਸਰਣਾਈ ਪਾਈਐ। ਵਣਜਾਰਿਆ ਮਿੱਤਰਾ ਵਡ ਭਾਗ ਪ੍ਰਾਪਤ ਹੋਏ। ਰਹਾਉ।
ਇਹ ਇੱਕ ਸ਼ਬਦ ਐਸਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿਸ ਦੇ ਛੇ ਪਦ ਹਨ ਤੇ ਛੇ ਵਾਰ ਹੀ ਰਹਾਉ ਦੀਆਂ ਪੰਕਤੀਆਂ ਆਉਂਦੀਆਂ ਨੇ। ਭਾਵ ਕਿ ਇਸ ਸ਼ਬਦ ਵਿੱਚ ਛੇ ਵਾਰ ਰਹਾਉ ਆਉਂਦਾ ਹੈ। ਇਹ ਆਪਣੇ ਸਮਝਣ ਵਾਸਤੇ, ਆਪਣੀ ਜਾਣਕਾਰੀ ਵਾਸਤੇ ਇਹ ਧਿਆਨ ਰੱਖਣ ਯੋਗ ਹੈ।
ਸੰਤ ਜਨਾ ਵਿਣ ਭਾਈਆ, ਹਰ ਕਿਨੈ ਨਾ ਪਾਇਆ ਨਾਉ। ਵਿੱਚ ਹਉਮੈ ਕਰਮ ਕਮਾਵਦੇ, ਜਿਉ ਵੇਸਵਾ ਪੁੱਤ ਨਿਨਾਉ। ਪਿਤਾ ਜਾਤ ਤਾ ਹੋਈਐ, ਗੁਰ ਤੁਠਾ ਕਰੇ ਪਸਾਉ। ਵਡਭਾਗੀ ਗੁਰ ਪਾਇਆ, ਹਰ ਅਹਿਨਿਸ ਲੱਗਾ ਭਾਉ। ਜਨ ਨਾਨਕ ਬ੍ਰਹਮ ਪਛਾਣਿਆ, ਹਰ ਕੀਰਤ ਕਰਮ ਕਮਾਉ। ਮਨ ਹਰ ਹਰ ਲੱਗਾ ਚਾਉ, ਗੁਰ ਪੂਰੈ ਨਾਮ ਦ੍ਰਿੜਾਇਆ, ਹਰ ਮਿਲਿਆ ਹਰ ਪ੍ਰਭ ਨਾਉ। ਰਹਾਉ।
ਜਬ ਲਗ ਜੋਬਨ ਸਾਸ ਹੈ, ਤਬ ਲਗ ਨਾਮ ਧਿਆਏ। ਚਲਦਿਆਂ ਨਾਲ ਹਰ ਚੱਲਸੀ, ਹਰ ਅੰਤੇ ਲਏ ਛਡਾਏ। ਹਉ ਬਲਿਹਾਰੀ ਤਿਨ ਕਉ, ਹਉ ਬਲਿਹਾਰੀ ਤਿਨ ਕਉ, ਜਿਨ ਹਰ ਮਨ ਵੁਠਾ ਆਏ। ਜਿਨੀ ਹਰ ਹਰ ਨਾਮ ਨਾ ਚੇਤਿਓ, ਸੇ ਅੰਤ ਗਏ ਪਛੁਤਾਏ। ਧੁਰ ਮਸਤਕ ਹਰ ਪ੍ਰਭ ਲਿਖਿਆ, ਜਨ ਨਾਨਕ ਨਾਮ ਧਿਆਏ। ਮਨ ਹਰ ਹਰ ਪ੍ਰੀਤ ਲਗਾਏ, ਵਡਭਾਗੀ ਗੁਰ ਪਾਇਆ, ਗੁਰ ਸਬਦੀ ਪਾਰ ਲਗਾਏ। ਰਹਾਉ।
ਲਗਾਏ ਇਸੇ ਤਰ੍ਹਾਂ ਬੋਲਣਾ ਹੈ, ਲੱਲੇ ਨੂੰ ਬਿੰਦੀ ਟਿੱਪੀ ਆਪਣੇ ਕੋਲੋਂ ਨਹੀਂ ਲਗਾਉਣੀ। ਗੁਰ ਸਬਦੀ ਪਾਰ ਲਗਾਏ।
ਰਹਾਉ। ਹਰ ਆਪੇ ਆਪ ਉਪਾਏ ਦਾ, ਹਰ ਆਪੇ ਦੇਵੈ ਲੇ। ਹਰ ਆਪੇ ਭਰਮ ਭੁਲਾਏ ਦਾ, ਹਰ ਆਪੇ ਹੀ ਮਤ ਦੇ। ਗੁਰਮੁਖਾ ਮਨ ਪ੍ਰਗਾਸ ਹੈ, ਸੇ ਵਿਰਲੇ ਕੇਈ ਕੇ। ਹਉ ਬਲਿਹਾਰੀ ਤਿਨ ਕਉ, ਜਿਨ ਹਰ ਪਾਇਆ ਗੁਰਮਤੇ।
ਹਾਂ, ਗੁਰਮੱਤੇ, ਮੰਮੇ ਨੂੰ ਵਜ਼ਨ ਦੇ ਕੇ ਗੁਰਮੱਤੇ।
ਜਨ ਨਾਨਕ ਕਮਲ ਪ੍ਰਗਾਸਿਆ, ਮਨ ਹਰ ਹਰ ਵੁਠੜਾ ਹੇ। ਮਨ ਹਰ ਹਰ ਜਪਨ ਕਰੇ, ਹਰ ਗੁਰ ਸਰਣਾਈ ਭਜ ਪਉ ਜਿੰਦੂ, ਸਭ ਕਿਲਵਿਖ ਦੁਖ ਪਰਹਰੇ। ਰਹਾਉ।
ਹਰ ਗੁਰ ਸਰਣਾਈ ਭੱਜ ਪਉ ਜਿੰਦੂ, ਐ ਮੇਰੀ ਜਿੰਦੜੀਏ ਭੱਜ ਕੇ ਦੌੜ ਕੇ, ਭਾਵ ਜਲਦੀ ਨਾਲ ਗੁਰੂ ਕੀ ਸ਼ਰਨ ਵਿੱਚ ਆ ਕੇ ਪੈ ਜਾ। ਇਉਂ ਭੱਜ ਪਉ ਪੋਲਾ ਨਹੀਂ ਬੋਲਣਾ, ਭੱਜ ਪਉ ਜਿੰਦੂ, ਸਭ ਕਿਲਵਿਖ ਦੁੱਖ ਪਰਹਰੇ। ਰਹਾਉ।
ਘਟ ਘਟ ਰਮਈਆ ਮਨ ਵਸੈ, ਕਿਉ ਪਾਈਐ ਕਿਤ ਭਤ। ਗੁਰ ਪੂਰਾ ਸਤਿਗੁਰ ਭੇਟੀਐ, ਹਰ ਆਏ ਵਸੈ ਮਨ ਚਿਤ। ਮੈਂ ਧਰ ਨਾਮ ਆਧਾਰ ਹੈ, ਹਰ ਨਾਮੈ ਤੇ ਗਤ ਮਤ। ਮੈਂ ਹਰ ਹਰ ਨਾਮ ਵਿਸਾਹੋ ਹੈ, ਹਰ ਨਾਮੇ ਹੀ ਜਤ ਪਤ। ਜਨ ਨਾਨਕ ਨਾਮ ਧਿਆਇਆ, ਰੰਗ ਰਤੜਾ ਹਰ ਰੰਗ ਰਤ। ਹਰ ਧਿਆਵਹੁ ਹਰ ਪ੍ਰਭ ਸਤ, ਗੁਰ ਬਚਨੀ ਹਰ ਪ੍ਰਭ ਜਾਣਿਆ, ਸਭ ਹਰ ਪ੍ਰਭ ਤੇ ਉਤਪਤ। ਰਹਾਉ। ਜਿਨ ਕਉ ਪੂਰਬ ਲਿਖਿਆ, ਸੇ ਆਏ ਮਿਲੇ ਗੁਰ ਪਾਸ। ਸੇਵਕ ਭਾਏ ਵਣਜਾਰਿਆ ਮਿੱਤਰਾ, ਗੁਰ ਹਰ ਹਰ ਨਾਮ ਪ੍ਰਗਾਸ। ਧੰਨ ਧੰਨ ਵਣਜ ਵਾਪਾਰੀਆ, ਜਿਨ ਵਖਰ ਲੱਦਿਅੜਾ ਹਰ ਰਾਸ। ਗੁਰਮੁਖਾ ਦਰ ਮੁਖ ਉਜਲੇ, ਸੇ ਆਏ ਮਿਲੇ ਹਰ ਪਾਸ। ਜਨ ਨਾਨਕ ਗੁਰ ਤਿਨ ਪਾਇਆ, ਜਿਨਾ ਆਪ ਤੁਠਾ ਗੁਣ ਤਾਸ। ਹਰ ਧਿਆਵਹੁ ਸਾਸ ਗਿਰਾਸ, ਮਨ ਪ੍ਰੀਤ ਲੱਗੀ ਤਿਨਾ ਗੁਰਮੁਖਾ, ਹਰ ਨਾਮ ਜਿਨਾ ਰਹਿ ਰਾਸ। ਰਹਾਉ।